ਅੱਜ ਹੁਸ਼ਿਆਰਪੁਰ ਵਿੱਚ ਪਰਮਜੀਤ ਸਿੰਘ ਸਚਦੇਵਾ ਜੀ ਦੀ ਅਗਵਾਈ ਵਿੱਚ 10 ਨਵੰਬਰ ਨੂੰ ਹੋਣ ਜਾ ਰਹੀ ਸਚਦੇਵਾ ਸਟਾਕਸ ਸਾਈਕਲਥੌਨ 4.0 ਅਤੇ 17 ਨਵੰਬਰ ਨੂੰ ਹੋਣ ਜਾ ਰਹੀ ਬਲਬਲ ਸੇਵਾ ਡਾਇਮੰਡ ਆਫ ਨਾਲਿਜ 3 ਦੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਰੇਲਵੇ ਮੰਡੀ ਸਕੂਲ ਤੋਂ ਕੀਤੀ ਗਈ, ਜਿਸ ਵਿੱਚ ਸਵੇਰ ਦੀ ਅਸੈਂਬਲੀ ਵਿੱਚ ਬੱਚਿਆਂ ਨੂੰ ਸਾਈਕਲਥੌਨ ਅਤੇ DOK-3 ਬਾਰੇ ਪ੍ਰੇਰਿਤ ਕੀਤਾ ਗਿਆ। ਬੱਚੇ ਬਹੁਤ ਉਤਸ਼ਾਹਿਤ ਸਨ ਇਸ ਨੂੰ ਲੈ ਕੇ। ਇਸ ਮੌਕੇ ਪਰਮਜੀਤ ਸਿੰਘ ਸਚਦੇਵਾ ਜੀ ਅਤੇ ਹਰਕ੍ਰਿਸ਼ਨ ਕਜਲਾ ਜੀ ਵੱਲੋਂ ਬੱਚਿਆਂ ਨੂੰ ਸੰਬੋਧਿਤ ਕੀਤਾ ਗਿਆ। ਇਸ ਮੌਕੇ ਰਵਿੰਦਰ ਕੌਰ ਜੀ ਦੀ ਅਗਵਾਈ ਵਿੱਚ ਸਕੂਲ ਦਾ ਸਾਰਾ ਸਟਾਫ ਅਤੇ ਸਚਦੇਵਾ ਸਟਾਕਸ ਡਾਇਰੈਕਟਰ ਪਰਮਜੀਤ ਸਿੰਘ ਸਚਦੇਵਾ ਜੀ, ਬਲਬਲ ਸੇਵਾ ਪ੍ਰਧਾਨ ਹਰਕ੍ਰਿਸ਼ਨ ਜੀ, ਬਲਵਿੰਦਰ ਜੀ, ਕਮਲੇਸ਼ ਜੀ, ਸ਼ਰੂਤੀ ਜੀ ਅਤੇ ਅੰਜਨਾ ਜੀ ਹਾਜ਼ਰੀ ਲਗਵਾਈ।
ਡੇਟ ਕਿੰਨੀ ਸੀ? 10 ਨਵੰਬਰ। ਸੋ ਇਸ ਦਾ ਜਿਹੜਾ ਦਿਨ ਰੱਖਿਆ ਗਿਆ ਹੈ, ਉਹ 10 ਨਵੰਬਰ 2024 ਦਾ ਦਿਨ ਹੈ। 4 ਸਾਲ ਦੇ ਬੱਚਿਆਂ ਤੋਂ ਲੈ ਕੇ ਐਨੀ ਏਜ ਗਰੁੱਪ ਕੋਈ ਵੀ ਜਿਹੜਾ ਹੈ, ਉਹ ਇਸ ਵਿੱਚ ਭਾਗ ਲੈ ਸਕਦਾ। ਸਾਡੇ ਹੁਸ਼ਿਆਰਪੁਰ ਦਾ ਕੋਈ ਵੀ ਵਾਸੀ, ਕੋਈ ਵੀ ਨਾਗਰਿਕ ਲੈ ਸਕਦਾ ਭਾਗ ਇਹਦੇ ਵਿੱਚ। ਫਾਈਨਲ ਵਿੱਚ ਜਾ ਕੇ ਬੱਚੇ ਪੁੱਜਣਗੇ, ਉਹਦੀ ਫਾਈਨਲ ਜਿਹੜੀ ਰਾਸ਼ੀ, ਜਿਹੜੀ ਹੈ ਇਨਾਮ ਦੀ ਰਾਸ਼ੀ ਵੀ ਬਹੁਤ ਵਧੀਆ ਹੈ, ਜੋ ਕਿ ਬੱਚੇ ਆਪਣੀ ਅਗਲੇਰੀ ਪੜ੍ਹਾਈ ਵਾਸਤੇ ਜਾਂ ਆਪਣੇ ਭਵਿੱਖ ਵਾਸਤੇ ਉਹਨੂੰ ਇਸਤੇਮਾਲ ਵਿੱਚ ਕਰ ਸਕਦੇ ਨੇ, ਲੈ ਕੇ ਆ ਸਕਦੇ ਨੇ। ਸੋ ਮੈਂ ਬਹੁਤਾ ਸਮਾਂ ਲੈਂਦੇ
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਧੰਨਵਾਦ ਕਰਦਾ ਹਾਂ ਮੈਂ ਮੈਡਮ ਰਵਿੰਦਰ ਜੀ ਦਾ, ਸਕੂਲ ਦੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ। ਦੱਸ ਚੁੱਕੇ ਹੋਏ ਹਨ। ਅੱਜ ਦਾ ਸਾਡਾ ਪਰਪਸ, ਇੱਕ ਸਾਡਾ ਕੁਇਜ਼ ਕੰਪੀਟੀਸ਼ਨ ਔਰ ਦੂਸਰਾ ਸਾਡਾ ਸਾਈਕਲੋਥੌਨ। ਉਹ ਬੱਚਿਆਂ ਦੇ ਫਿਊਚਰ ਦੇ ਵਿੱਚ ਬਹੁਤ ਅੱਛਾ ਚੇਂਜ ਕਰ ਸਕਦੇ ਨੇ। ਸੋ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਕੁਇਜ਼ ਕੰਪੀਟੀਸ਼ਨ ਬਾਰੇ ਕਿ ਲਾਸਟ ਜਿਹੜਾ ਸਾਡਾ ਹੋਇਆ ਸੀਗਾ ਸੈਸ਼ਨ, ਉਹਦੇ ਵਿੱਚ ਫਸਟ ਆਈ ਸੀਗੀ, 11,000 ਦਾ ਪ੍ਰਾਈਜ਼ ਜਿੱਤਿਆ ਸੀ। ਇਹ ਬਹੁਤ ਫਖਰ ਦੀ ਗੱਲ ਹੈ ਰੇਲਵੇ ਮੰਡੀ ਸਕੂਲ ਦੇ ਲਈ। ਫਾਰਮ ਲੈ ਕੇ ਤੁਸੀਂ ਭਰ ਸਕਦੇ ਹੋ ਤੇ 23 ਜੁਲਾਈ ਤੱਕ ਸਾਡੀ ਜਿਹੜੀ ਹੈ ਰਜਿਸਟ੍ਰੇਸ਼ਨ ਤੇ ਜਿਸ ਵੀ ਬੱਚੇ ਨੇ ਫਾਰਮ ਫਿਲ ਕਰਨਾ ਹੈ, 14 ਸਤੰਬਰ ਤੱਕ ਫਾਰਮ ਫਿਲ ਕਰ ਸਕਦੇ ਹਨ। ਉਸ ਤੋਂ ਬਾਅਦ 20 ਸਤੰਬਰ ਤੋਂ ਸਾਡਾ ਕੁਇਜ਼ ਕੰਪੀਟੀਸ਼ਨ ਸਟਾਰਟ ਹੋ ਜਾਣਾ ਹੈ, ਜੋ ਆਨਲਾਈਨ ਹੋਣਾ ਹੈ। ਘਰੇ ਬੈਠੇ ਬੈਠੇ ਸ਼ਾਮ ਦੇ ਟਾਈਮ ਤੁਹਾਡੇ ਫੋਨ ਦੇ ਉੱਪਰ ਸਵਾਲ ਆ ਜਾਣਾ ਹੈ, ਤੁਸੀਂ ਉਹ ਸਵਾਲ ਜਵਾਬ ਦੇ ਕੇ ਆਪਣਾ ਤੁਹਾਡਾ ਰਾਊਂਡ ਕੰਪਲੀਟ ਕਰਨਾ ਹੈ। ਆਨਲਾਈਨ ਤੁਹਾਡੇ ਚਾਰ ਰਾਊਂਡ ਤੁਸੀਂ ਖੇਲੋਗੇ, ਅਲੱਗ-ਅਲੱਗ ਐਕਟੀਵਿਟੀ, ਬੋਨਸ ਕੁਐਸਚਨ, ਕੁਐਸਚਨ ਵਿੱਚੋਂ ਹੁੰਦੇ ਹੋਏ ਦੋਨੋਂ ਏਜ ਕੈਟਾਗਰੀ ਵਿੱਚੋਂ ਟੌਪ 30 ਬੱਚੇ ਫਾਈਨਲ 'ਚ ਪਹੁੰਚਣਗੇ। 50 ਤੋਂ 55% ਆਪਾਂ ਸਵਾਲ ਜਿਹੜੇ ਹੋਣਗੇ ਬੇਸਿਕ, ਜੋ ਤੁਸੀਂ ਆ ਪੜ੍ਹ ਰਹੇ ਹੋ ਜਾਂ ਜਨਰਲ ਨੌਲੇਜ ਜੋ ਹੈ, ਉਹਦੇ ਰਿਗਾਰਡਿੰਗ ਕਰਾਂਗੇ ਆਪਾਂ।
ਉਸ ਤੋਂ ਨੈਕਸਟ 26 ਹੈ, ਉਹ ਫਸਟ ਪ੍ਰਾਈਜ਼ 11,000 ਹੈ, ਸੈਕੰਡ ਪ੍ਰਾਈਜ਼ 5500 ਰੁਪਏ ਤੇ ਥਰਡ ਪ੍ਰਾਈਜ਼ 3100 ਰੁਪਏ। ਇਹ ਪ੍ਰਾਈਜ਼ ਅਮਾਉਂਟ ਸਾਰੇ ਦਾ ਸਾਰਾ ਸਚਦੇਵਾ ਸਟਾਕ ਵੱਲੋਂ ਸਪਾਂਸਰ ਕੀਤਾ ਗਿਆ ਹੈ, ਜਿਸ ਦੇ ਲਈ ਮੈਂ ਸਚਦੇਵਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹ ਕੁਇਜ਼ ਕੰਪੀਟੀਸ਼ਨ ਤੁਹਾਡੀ ਲਾਈਫ ਦੇ ਵਿੱਚ ਇੱਕ ਅਲੱਗ ਹੀ ਚੇਂਜ ਲੈ ਕੇ ਆਵੇਗਾ। ਸਾਰਿਆਂ ਬੱਚਿਆਂ ਨੂੰ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜ਼ਰੂਰ ਵੱਧ ਤੋਂ ਵੱਧ ਪਾਰਟੀਸਪੇਟ ਕਰੋ ਏਜ ਕੈਟਾਗਰੀ ਦੇ ਹਿਸਾਬ ਦੇ ਨਾਲ।
ਹੈਗੀ ਆ, ਹੈਗੀ ਆ ਨਾ ਸਭ ਕੋ ਹੈਗੀ ਆ, ਬਟ ਆਪਾਂ ਉਹਨੂੰ ਨਹੀਂ ਚਲਾਉਂਦੇ, ਨਹੀਂ ਚਲਾਉਂਦੇ ਨਾ, ਚਾਹੇ ਟਾਈਮ ਹੋਣ ਦੇ ਬਾਵਜੂਦ ਵੀ ਅਸੀਂ ਨਹੀਂ ਚਲਾਉਂਦੇ, ਕਰਦੇ ਆ ਨਾ, ਕਿਉਂਕਿ ਆਪਾਂ ਸਾਈਕਲ ਚਲਾਉਣ ਦੀ ਇੰਪੋਰਟੈਂਸ ਨੂੰ ਭੁੱਲ ਚੁੱਕੇ ਆ। ਤੋ ਸ਼੍ਰੀ ਪਰਮਜੀਤ ਜੀ ਵੱਲੋਂ ਇਹ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਹੈ ਸਾਡੇ ਬੱਚਿਆਂ ਨੂੰ ਸਾਈਕਲ ਦੀ ਮਹੱਤਤਾ ਸਮਝਣ ਦਾ। ਤੁਸੀਂ ਦੇਖੋਗੇ ਕਿ ਇਸ ਰੈਲੀ 'ਚ ਜਦੋਂ ਪਾਰਟਿਸਿਪੇਟ ਕੀਤਾ ਸੀ, ਪਿਛਲੀ ਵਾਰ ਕੀਤਾ ਸੀ, ਔਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਬੇਟਾ, ਮੈਂ ਵੀ ਇਸ ਰੈਲੀ ਵਿੱਚ ਪਾਰਟਿਸਿਪੇਟ ਕੀਤਾ। ਮੈਂ ਆਪਣੇ ਬੱਚੇ ਵੀ ਲੈ ਕੇ ਗਈ ਸੀ, ਮੇਰੇ ਦੋਨੋਂ ਬੱਚੇ ਔਰ ਮੈਂ ਇਸ ਰੈਲੀ 'ਚ ਪਾਰਟਿਸਿਪੇਟ ਕਰ ਚੁੱਕੇ ਹਾਂ, ਕਿਉਂਕਿ ਜਿਹੜਾ ਸਾਈਕਲ ਚਲਾਉਣਾ ਇਹਦਾ ਮਹੱਤਵ ਮੈਨੂੰ ਪਤਾ ਸੀ, ਪਰ ਮੈਂ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੁੰਦੀ ਸੀ। ਇਸੇ ਕਰਕੇ ਅਗਰ ਤੁਹਾਡੇ ਮੰਮੀ ਪਾਪਾ ਵੀ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ ਤਾਂ ਇਹ ਕੋਈ ਬੇਟਾ ਸ਼ਰਮ ਦੀ ਗੱਲ ਨਹੀਂ ਹੈਗੀ ਸਾਈਕਲ ਚਲਾਉਣਾ। ਤੁਸੀਂ ਦੇਖਿਆ ਹੋਣਾ ਕਈ ਬਜ਼ੁਰਗ ਵੀ ਜਦੋਂ ਸਵੇਰ ਦੇ ਸੈਰ ਕੋਈ ਕਰਦਾ ਹੋਵੇ ਤਾਂ ਅੱਜ ਕੱਲ੍ਹ ਬਜ਼ੁਰਗ ਜਵਾਨ ਸਾਰੇ ਸਾਈਕਲ ਚਲਾਉਂਦੇ ਆ। ਦੇਖਿਆ ਕਿਸੇ ਨੇ? ਲੋਕ ਦਿਨ ਬ ਦਿਨ ਸਾਈਕਲ ਚਲਾਉਣ ਦੀ ਮਹੱਤਤਾ ਨੂੰ ਸਮਝ ਰਹੇ ਆ, ਕਿਉਂਕਿ ਬਿਮਾਰੀਆਂ ਨੇ ਸਾਨੂੰ ਬਹੁਤ ਘੇਰ ਲਿਆ। ਸੋ ਜਦੋਂ ਆਪਾਂ ਸਾਈਕਲ ਚਲਾਉਂਦੇ ਆ, ਤੁਸੀਂ ਦੇਖਿਓ ਸਾਡੇ ਸਕੂਲ ਚੋਂ, ਸੌਰੀ, ਸਰੀਰ ਚੋਂ ਕਿੰਨਾ ਪਸੀਨਾ ਨਿਕਲਦਾ, ਕਿੰਨੀਆਂ ਬਿਮਾਰੀਆਂ ਬਾਹਰ ਜਾਂਦੀਆਂ। ਠੀਕ ਹੈ ਜੀ। ਔਰ ਇਸ ਸਾਈਕਲੋਥੌਨ ਦਾ ਇੱਕ ਹੋਰ ਮੋਟਿਵ ਸੀਗਾ, ਆਪਣੇ ਹੁਸ਼ਿਆਰਪੁਰ ਸ਼ਹਿਰ ਨੂੰ ਕਲੀਨ ਕਰਨਾ, ਸਵੱਛ ਰੱਖਣਾ। ਠੀਕ ਹੈ, ਤੇ ਅਸੀਂ ਸਾਰੇ ਇਸ ਰੈਲੀ ਵਿੱਚ ਜ਼ਰੂਰ ਪਾਰਟਿਸਿਪੇਟ ਕਰਾਂਗੇ। ਜ਼ੋਰ ਜ਼ੋਰਦਾਰ ਤਾਲੀਆਂ। ਤੁਹਾਡਾ ਜੋਸ਼ ਬੇਟਾ ਉਹਨਾਂ ਦਾ ਤੁਸੀਂ ਦਿਖਾਓ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਇੱਕ ਵਾਰ ਫਿਰ ਬਹੁਤ।
ਰੇਲਵੇ ਮੰਡੀ ਪਹੁੰਚੇ ਅੱਜ।
ਸਚਦੇਵਾ ਸਟਾਕ Hoshiarpur cyclothon season 4 ਅੱਜ ਉਸ ਦੀ ਜਿਹੜੀ ਆ ਰਜਿਸਟ੍ਰੇਸ਼ਨ ਦਾ ਜਿਹੜਾ ਸਕੂਲਾਂ ਦੇ ਵਿੱਚ ਪ੍ਰੋਸੈਸ ਹੋਣਾ ਸੀ, ਅੱਜ ਉਹਦਾ ਸਟਾਰਟ ਕੀਤਾ ਗਿਆ। ਔਰ ਜੇ ਸਕੂਲਾਂ ਦੀ ਗੱਲ ਕਰੀਏ ਤੇ ਸਭ ਤੋਂ ਹੁਸ਼ਿਆਰਪੁਰ 'ਚ ਬੈਸਟ ਸਕੂਲ ਤੇ ਜਿੱਥੇ ਸਭ ਤੋਂ ਜ਼ਿਆਦਾ ਸਟਰੈਂਥ ਵੀ ਹੈ ਔਰ ਜਿਨ੍ਹਾਂ ਬੱਚਿਆਂ ਕੋਲ ਸਾਈਕਲ ਵੀ ਹੈਗਾ, ਤੇ ਇਸ ਤੋਂ ਵਧੀਆ ਜਿਹੜੀ ਆ ਸ਼ੁਰੂਆਤ ਜਿਹੜੀ ਆ ਰੇਲਵੇ ਮੰਡੀ ਸਕੂਲ ਜਿਹੜਾ ਉਸ ਤੋਂ ਵਧੀਆ ਨਹੀਂ ਹੋ ਸਕਦੀ, ਕਿਉਂਕਿ ਪਿਛਲੇ ਸਾਲ ਵੀ ਜਦੋਂ ਅਸੀਂ ਸਾਈਕਲੋਥੌਨ ਕਰਾਈ ਸੀ ਤਾਂ ਰੇਲਵੇ ਮੰਡੀ ਦੇ ਸਕੂਲ ਦੇ ਜਿਹੜੇ ਸਟੂਡੈਂਟਸ ਆ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਤੇ ਇਸ ਵਾਰੀ ਵੀ ਅਸੀਂ ਇਹੀ ਸੋਚਿਆ ਵੀ ਇਹਦੀ ਜਿਹੜੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੈ, ਅਸੀਂ ਰੇਲਵੇ ਮੰਡੀ ਜਿਹੜਾ ਸਕੂਲ ਹੈ, ਸਰਕਾਰੀ ਕੰਨਿਆ ਸਕੂਲ, ਅਸੀਂ ਉਹਦੇ ਤੋਂ ਹੀ ਸ਼ੁਰੂਆਤ ਕਰਾਂਗੇ। ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪ੍ਰਿੰਸੀਪਲ ਰਵਿੰਦਰ ਮੈਡਮ ਦਾ ਔਰ ਸਾਰੇ ਸਟਾਫ ਦਾ ਵੀ, ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈ ਸਾਰਾ ਸਟਾਫ ਨੇ ਮਿਲ ਕੇ ਹੀ ਕਰਨਾ। ਔਰ ਤਕਰੀਬਨ 2300 ਦੇ ਕਰੀਬ ਸਕੂਲ ਦੀ ਸਟਰੈਂਥ ਹੈਗੀ ਹੈ ਤੇ ਮੈਨੂੰ ਪੂਰਾ ਭਰੋਸਾ ਹੈ ਵੀ ਇਸ ਸਕੂਲ ਨੇ ਜਿਹੜਾ ਅਸੀਂ ਇੱਕ ਅਵਾਰਡ ਸਪੈਸ਼ਲ ਰੱਖਿਆ ਹੁੰਦਾ ਮੈਕਸੀਮਮ ਪਾਰਟੀਸਪੇਸ਼ਨ ਦਾ ਕਿਸੇ ਵੀ ਇੰਸਟੀਚਿਊਟ ਵੱਲੋਂ, ਉਹਦੇ ਵਿੱਚ ਇਸ ਵਾਰੀ ਜਿਹੜਾ ਇਹ ਇਨਾਮ ਆ ਮੈਨੂੰ ਲੱਗਦਾ ਰੇਲਵੇ ਮੰਡੀ ਸਕੂਲ ਹੀ ਲੈ ਕੇ ਜਾਊਗਾ। ਤੇ ਅੱਜ ਜਿਹੜੀ ਇਹਦੀ ਰਜਿਸਟ੍ਰੇਸ਼ਨ ਸ਼ੁਰੂਆਤ ਹੋਈ ਹੈ ਤੇ ਮੈਂ ਇਹ ਦੱਸਣਾ ਚਾਹੁੰਦਾ ਇਸ ਮੌਕੇ ਦੇ ਉੱਤੇ ਵੀ ਜਿਹੜੀ ਹਰ ਇੱਕ ਪਾਰਟਿਸਪੈਂਟ ਨੂੰ ਟੀ-ਸ਼ਰਟ, ਮੈਡਲ, ਸਰਟੀਫਿਕੇਟ ਔਰ ਰਿਫਰੈਸ਼ਮੈਂਟ ਦਾ ਖਾਸ ਪ੍ਰਬੰਧ ਕੀਤਾ ਜਾਏਗਾ। ਔਰ ਮੈਂ ਨਾਲ ਨਾਲ ਇਹ ਵੀ ਕਹਿਣਾ ਚਾਹੂੰਗਾ ਵੀ ਜਿਹੜੇ ਬੱਚੇ ਨੇ, ਉਹਨਾਂ ਦੇ ਜੇ ਪੇਰੈਂਟਸ ਵੀ ਨਾਲ ਜੁਆਇਨ ਕਰਨਗੇ ਤਾਂ ਸਾਨੂੰ ਹੋਰ ਜ਼ਿਆਦਾ ਖੁਸ਼ੀ ਹੋਏਗੀ, ਤਾਂ ਕਿ ਜਿਹੜੀ ਅਸੀਂ ਇਹ ਜਿਹੜਾ ਟਾਰਗੇਟ ਲੈ ਕੇ ਚੱਲੇ 10,000 ਤੋਂ ਉੱਪਰ ਪਾਰਟਿਸਪੇਸ਼ਨ ਦਾ, ਉਹਨੂੰ ਆਪਾਂ ਅਚੀਵ ਕਰ ਸਕੀਏ ਔਰ ਪੂਰੇ ਦੇਸ਼ ਨੂੰ ਦਿਖਾ ਸਕੀਏ ਵੀ ਹੁਸ਼ਿਆਰਪੁਰ ਵਾਲੇ ਕਿਸੇ ਤੋਂ ਘੱਟ ਨਹੀਂ ਹੈਗੇ। ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹਰਕ੍ਰਿਸ਼ਨ ਗੇਲਾ, ਬਲਬਲ ਸੇਵਾ ਸੁਸਾਇਟੀ ਪ੍ਰੈਜ਼ੀਡੈਂਟ। ਅੱਜ ਹੁਸ਼ਿਆਰਪੁਰ ਦੇ ਵਿੱਚ ਜੋ diamond of knowledge quiz competition ਹੋ ਰਿਹਾ ਹੈ ਔਰ ਸਾਈਕਲੋਥੌਨ 4.0 ਹੋ ਰਿਹਾ ਹੈ, ਉਸ ਦੀ ਰਜਿਸਟ੍ਰੇਸ਼ਨ ਸਟਾਰਟ ਕੀਤੀ ਗਈ ਹੈ ਔਰ ਉਹ ਰਜਿਸਟ੍ਰੇਸ਼ਨ ਅੱਜ ਰੇਲਵੇ ਮੰਡੀ ਸਕੂਲ ਤੋਂ ਸ਼ੁਰੂ ਕੀਤੀ ਗਈ ਹੈ। ਔਰ ਇਸ ਦੇ ਵਿੱਚ ਮੈਂ ਰੇਲਵੇ ਮੰਡੀ ਸਕੂਲ ਦਾ ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦਾ ਹਾਂ, ਸਤਿਕਾਰਯੋਗ ਸਚਦੇਵਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਐਕਟੀਵਿਟੀ ਅਟੈਂਡ ਕੀਤੀ ਹੈ। ਚੈਨਲ ਦੇ ਦੁਆਰਾ ਆਪਾਂ ਪਹਿਲਾਂ ਵੀ ਇਹ ਕਰ ਚੁੱਕੇ ਹੋਏ ਹਾਂ, ਫਿਰ ਇੱਕ ਵਾਰੀ ਜ਼ਰੂਰ ਇਹ ਮੋਟੀਵੇਟ ਕਰਨਾ ਚਾਹਾਂਗਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਸਾਥੀ ਕੰਪੀਟੀਸ਼ਨ ਵਿੱਚ ਵੀ ਔਰ ਸਾਈਕਲੋਥੌਨ ਵਿੱਚ ਵੀ ਇੱਕ ਪਾਰਟੀਸਪੇਟ ਜ਼ਰੂਰ ਕਰੋ, ਕਿ ਸਾਈਕਲੋਥੌਨ ਇਸ ਵਾਰ ਜੋ ਹੈ ਇੱਕ ਇਤਿਹਾਸ ਰਚ ਰਿਹਾ ਹੈ, ਕਿ ਹੁਸ਼ਿਆਰਪੁਰ ਨੂੰ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਲੈ ਕੇ ਜਾ ਰਿਹਾ ਹੈ। ਸੋ ਪਾਰਟੀਸਪੇਟ ਜਿਹੜੇ ਡਾਇਮੰਡ ਆਫ ਨੌਲੇਜ ਵਿੱਚ ਪਾਰਟੀਸਪੇਟ ਕਰਨਾ ਚਾਹ ਰਹੇ ਨੇ, ਸਾਰੀ ਡਿਟੇਲ ਆਪਾਂ ਰੇਲਵੇ ਮੰਡੀ ਸਕੂਲ 'ਚ ਦੇ ਕੇ ਜਾ ਰਹੇ ਹਾਂ, ਮੈਡਮ ਨੂੰ ਦੇ ਕੇ ਜਾ ਰਹੇ ਹਾਂ। ਸਾਰੇ ਉਸ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰੋ ਔਰ ਸਾਈਕਲੋਥੌਨ ਦੀ ਡਿਟੇਲ ਵੀ ਸਾਰੀ ਇਹਦੇ ਵਿੱਚ ਆਪਾਂ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਜ਼ਰੂਰ ਕਰਨਾ ਚਾਹਾਂਗੇ ਵੱਧ ਤੋਂ ਵੱਧ ਸਾਥੀ ਪਾਰਟੀਸਪੇਟ ਕਰਨ। ਸ਼ੁਕਰੀਆ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I feel very privileged as a principal of Government Girls Senior Secondary School, Railway Mandi, and on behalf of my staff and students, the event of cyclothon, which is running for the fourth phase. So all participants, which we ensure from Railway Mandi, will be a part of the cyclothon, because this event is going to be one of the, we can say, acknowledged event in Hoshiarpur, and that will be acknowledged all around the world. And we assure that maximum participation from our school, as students and as teachers, as volunteers will be participating in this event. And we will encourage all the rest of the society members to participate in this great event, and which is going to ensure our health and society is being going ahead in all the phases. Secondly, the event of Diamond of Knowledge quiz competition, which is also having its third phase, running its third phase. And in this event also, maximum participation from our school is going to be there. And it is a very fruitful event for our students, as they can Upgrade their knowledge in all spheres and boost themselves to get the knowledge all around, and the society's participation will be encouraged in this. And we thank Sachdeva Stocks, Shri Paramjit Singh Sachdeva ji and Shri Harikishan ji. So those who have taken this opportunity and the whole team of Balbal Seva Society. So given the first place to our school to start this event. So I'm thankful to the whole team once again. Thank you so much.